ਹਾਂਜੀ, ਕੀ ਹਾਲ ਚਾਲ ਆ ਆਪਣਾ? ਅੱਜ ਆਏ ਆਪਾਂ ਢੀਮਾਂ ਵਾਲੀ ਕਾਰ ਬਜ਼ਾਰ ਤੇ। ਅੱਜ ਲੈ ਕੇ ਆਏ ਆਪਾਂ ਹੀਰੇ, ਜੋ ਕਿ ਮੈਂ ਕਹਿੰਦਾ ਦਿੱਲੀ 'ਚ ਵੀ ਉਹ ਰੇਟ ਨਹੀਂ ਮਿਲਣਾ ਜਿਹੜਾ ਆਪਣਾ ਇੱਥੇ ਢੀਮਾਂ ਵਾਲੀ ਕਾਰ ਬਜ਼ਾਰ ਤੇ ਮਿਲੂਗਾ। ਬਾਕੀ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ ਤੇ ਵੇਖਦੇ ਕੀ ਕੁਛ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਅਕਾਲ।
ਹੋਰ ਠੀਕ ਹੋ? ਲਓ ਜੀ, ਜਿਵੇਂ ਬਾਈ ਨੇ ਕਿਹਾ ਤਾਂ ਹੀਰੇ ਤੇ ਹੀਰੇ ਹੀ ਮਿਲਣਗੇ ਜੀ ਇੱਥੋਂ।
ਦੱਸੋ।
ਇਹ ਜਿਵੇਂ ਕਿ 11 ਆਪਣਾ K10 2011 model ਹੈ ਜੀ।
ਠੀਕ ਹੈ ਜੀ।
ਠੀਕ ਹੈ ਸਰ, ਜਿਹੜਾ ਤੁਸੀਂ ਰੇਟ ਸੁਣੋਗੇ, ਇਹਦਾ ਰੇਟ ਆਪਾਂ ਦੇ ਦੇਣੀ ਆ 1.5 ਲੱਖ ਰੁਪਏ ਦੇ ਵਿੱਚ ਕਾਰ ਦੇ ਦਾਂਗੇ।
ਲੈ ਵੀ, 2011 ਮਾਡਲ K10।
Interior ਦੀ ਐਨ ਬਾਡੀ ਲਾਈਨ ਦੀ ਕਾਰ ਪੂਰੀ ਸਾਫ ਸੁਥਰੀ ਹੈ। ਤੁਸੀਂ ਕਾਰ ਦੇ ਚਾਰੇ ਪਾਸੇ ਮੰਨ ਲਾ ਕਾਰ ਦੇ ਚੈੱਕ ਕਰ ਸਕਦੇ ਹੋ ਜੀ।
ਤੁਹਾਨੂੰ ਇੱਥੇ ਮਿਲਦੀ ਵੀ 2011 ਮਾਡਲ 1.5 ਲੱਖ ਦੇ ਵਿੱਚ। ਦਿੱਲੀ ਜਾਓਗੇ ਤਾਂ ਦਿੱਲੀਓਂ ਵੀ ਇਹ ਰੇਟ ਨਹੀਂ ਤੁਹਾਨੂੰ ਮਿਲਣਾਗਾ। ਬਾਕੀ ਬਾਈ ਨੂੰ ਮੈਂ ਕੈਮਰਾਮੈਨ ਨੂੰ ਕਹੂੰਗਾ ਮਾੜਾ ਜਿਹਾ ਅੰਦਰੋਂ ਦਿਖਾ ਦਿਓ।
ਇੰਟੀਰੀਅਰ ਬਾਅਦ ਤੁਸੀਂ ਚੈੱਕ ਕਰ ਸਕਦੇ ਆ ਜੀ ਕਾਰ।
ਇੰਟੀਰੀਅਰ ਦੀ ਵੀ ਗੱਡੀ ਬਹੁਤ ਵਧੀਆ ਪਈ ਹੈ, ਗੱਡੀ ਬਾਡੀ ਲਾਈਨ ਦੀ ਬਹੁਤ ਸਾਫ਼ ਪਈ ਹੋਈ ਆ।
ਲਓ ਜੀ, ਜਿਵੇਂ ਮੰਨ ਕੇ ਚਲੋ ਕੋਈ ਡੀਜ਼ਲ ਦੇ ਵਿੱਚ ਤੁਹਾਨੂੰ ਮਾਡਲ ਕਾਰ ਚਾਹੀਦੀ ਹੈ, ਇਹ ਡੀਜ਼ਲ ਕਾਰ 2012 ਮਾਡਲ ਆ। ਜੇ ਤੁਸੀਂ ਇਹਦੀ ਰੇਟ ਦੀ ਗੱਲ ਕਰਦੇ ਆ ਤਾਂ ਇਹ ਵੀ ਆਪਾਂ 2.25 ਲੱਖ ਰੁਪਏ ਦੇ ਕਾਰ ਦੇ ਦਾਂਗੇ ਜੀ।
ਲਓ ਜੀ, 2012 ਮਾਡਲ ਬਾਈ ਗੱਡੀ ਆ ਡੀਜ਼ਲ, ਇਹਦਾ ਵੀ ਰੇਟ ਬਹੁਤ ਜੈਨੂਅਨ ਰੱਖਿਆ ਆ, 2.25 ਲੱਖ ਰੁਪਇਆ।
ਐਕਸੀਡੈਂਟ ਚੱਲੀ ਦੀ ਬਾਈ ਜੀ, ਮੀਟਰ ਬੈਕ ਦੀ ਫੁੱਲ ਗਾਰੰਟੀ ਹੋਊਗੀ ਜੀ, ਸੀਟ ਕਵਰ ਨਵੇਂ ਲੈਦਰ ਦੇ ਜੀ।
ਬਾਕੀ ਮੈਂ ਕਹਿੰਦਾ ਬਾਈ ਨੂੰ ਇੰਟੀਰੀਅਰ
ਇੰਟੀਰੀਅਰ ਅੰਦਰੋਂ ਦੇਖ ਸਕਦੇ ਆ।
2 ਮਿੰਟ ਦੀ ਤਾਂ ਵੇਖਣੀ ਹੋਣੀ।
ਆ ਤੁਸੀਂ ਇੰਟੀਰੀਅਰ ਦੇ ਅੰਦਰੋਂ ਚੈੱਕ ਕਰ ਲਓ ਜੀ। ਅਪ ਮਾਡਲ ਦੇ ਵਿੱਚ ਲੈਣਾ ਚਾਹੁੰਦੇ ਆ ਕਾਰ, ਇਹ 15 ਮਾਡਲ ਕਾਰ ਆਪਾਂ ਦੇ ਦਿਆਂਗੇ ਜੀ 1.5 ਲੱਖ ਰੁਪਏ ਦੇ ਵਿੱਚ।
2015 ਮਾਡਲ ਬਾਈ, ਗੱਡੀ ਕਿਤੋਂ ਵੀ ਨਹੀਂ ਮਿਲਣੀ, ਜੈਨੂਅਨ ਰੇਟ ਤੇ ਮਿਲਦੀ ਪਈ ਆ।
2015 ਜੀ, ਫੇਰ ਸੁਣ ਲਓ, 1.5 ਲੱਖ ਰੁਪਏ ਦੇ ਵਿੱਚ।
2015 ਮਾਡਲ।
ਜੇ ਗੱਲ ਕਰੀਏ ਸਕੋਡਾ ਲੌਰਾ ਦੀ, ਆਟੋਮੈਟਿਕ ਕਾਰ ਦੇਵਾਂਗੇ ਜੀ ਆਪਾਂ।
ਅੱਛਾ ਜੀ।
2 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
2 ਲੱਖ ਦੇ ਵਿੱਚ।
PB number ਦੀ ਕਾਰ।
ਮਾਡਲ?
ਮਾਡਲ 2012 ਜੀ।
2012 ਮਾਡਲ ਬਾਈ, ਗੱਡੀ ਵੇਖੋ, ਬਹੁਤ ਘੱਟ ਰੇਟ ਦੇ ਵਿੱਚ ਤੁਹਾਨੂੰ ਮਿਲਦੀਆਂ। ਬਾਕੀ ਮਾੜਾ
ਹੋਰ ਵੀ ਤੁਹਾਨੂੰ ਜੇਕਰ ਤੁਸੀਂ ਲੋਨ ਕਰਾਉਣਾ ਚਾਹੁੰਦੇ ਆ, ਲੋਨ ਦਾ ਵੀ ਤੁਸੀਂ ਹਰ ਇੱਕ ਗੱਡੀ ਦੇ ਉੱਤੇ ਤੁਹਾਡਾ ਲੋਨ ਦਾ ਪੂਰਾ ਖਾਸ ਪ੍ਰਬੰਧ ਆ ਜੀ ਆਪਣੇ ਕੋਲੇ।
ਲੋਕਲ ਲੋਕਲ ਹੋਊਗਾ ਤੇ
ਮੈਂ ਕਹਿੰਦਾ ਤੁਸੀਂ ਜਿੱਥੋਂ ਵੀ ਮੰਨ ਲਾ ਕਿ ਤੁਹਾਡਾ ਆਧਾਰ ਕਾਰਡ ਤੇ ਪੈਨ ਕਾਰਡ ਸਾਡੇ ਕੋਲੇ ਲੈ ਕੇ ਆਉਣਾ ਜੀ, ਐਡਰੈਸ ਕਿਤੋਂ ਵੀ ਹੈ ਤੁਹਾਡਾ ਜੀ, ਲੋਨ ਕਰਾ ਕੇ ਦੇਵਾਂਗੇ।
ਮਾੜਾ ਜਿਹਾ ਦੱਸ ਦਿਓ ਦਰਸ਼ਕਾਂ ਨੂੰ ਕਿੱਥੇ ਆਉਣਾ ਪਊਗਾ ਜਾਂ ਕਿੱਥੇ।
ਇਹ ਆਪਣਾ ਹੈਗਾ ਜੀ, ਮੰਨ ਕੇ ਚਲੋ ਕੋਟਕਪੂਰਾ ਰੋਡ ਜੀ, ਫਰੀਦਕੋਟ ਸਦਰ ਥਾਣੇ ਦੇ ਬਿਲਕੁਲ ਸਾਹਮਣੇ ਢੀਮਾਂ ਵਾਲੀ ਕਾਰ ਬਾਜ਼ਾਰ ਜੀ।
ਬਾਕੀ ਸਕਰੀਨ ਤੇ ਆਪਾਂ ਨੰਬਰ ਦਵਾਂਗੇ ਬਾਈਆਂ ਦੀ, ਕਿਸੇ ਨੇ ਕੋਈ ਗੱਲ
ਜੇਕਰ ਬਾਈ ਜੀ ਆਪਣਾ ਵੀਡੀਓ ਸ਼ੇਅਰ ਕਰਕੇ ਆਉਂਦੇ ਆ ਤਾਂ ਤੁਹਾਨੂੰ ਹੋਰ ਵੀ ਉਹਦੇ ਵਿੱਚੋਂ ਬੈਨੀਫਿਟ ਦੇਵਾਂਗੇ ਜੀ, ਮਾਨ ਸਨਮਾਨ ਫੁੱਲ ਕਰਾਂਗੇ ਜੀ।
ਜਿਹੜਾ ਕੋਈ ਵੀਡੀਓ 10 ਬੰਦਿਆਂ ਨੇ ਸ਼ੇਅਰ ਕਰਕੇ ਆਊਗਾ, ਉਹਨੂੰ ਹੋਰ ਵੀ ਮਾਨ ਸਨਮਾਨ ਦਿੱਤਾ ਜਾਊਗਾ। ਬਾਕੀ ਖਿੱਚ ਕੇ ਕਰ ਦਿਓ ਸ਼ੇਅਰ ਤੇ ਬਾਕੀ
ਹੋਰ ਵੀ ਆਪਣੇ ਕੋਲੇ ਜੀ, ਮੈਂ ਕਹਿੰਦਾ 50,000 ਤੋਂ ਕੰਮ ਸਟਾਰਟ ਆ ਜੀ ਕਾਰ ਦਾ।
ਲਓ ਜੀ, 50,000 ਤੋਂ ਲੈ ਕੇ ਜਿੰਨੇ ਤੱਕ ਮਰਜ਼ੀ ਆਪਾਂ ਗੱਡੀ ਲੈ ਸਕਦੇ ਆ।
ਉੱਪਰ ਤੁਹਾਡੀ।
ਲੋਨ ਤੁਹਾਨੂੰ ਪੂਰਾ ਮਿਲੂਗਾ, ਕੋਈ ਉਹੋ ਜਿਹਾ ਨਹੀਂ ਮਿਲੂਗਾ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਹੋਊਗਾ, ਕੋਈ ਗੱਲਬਾਤ ਕਰਨੀ ਆ ਮੈਸੇਜ ਰਾਹੀਂ, ਉਹ ਤੁਸੀਂ ਕਰ ਸਕਦੇ ਆ। ਬਾਕੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।